ਆ ਦੇਖੋ ਜੀ, ਭਗਵੰਤ ਮਾਨ ਨੂੰ ਮੈਂ ਬੇਨਤੀ ਕਰ ਰਹੀ ਹਾਂ, ਮੇਰਾ ਸਾਰਾ ਨੇਰੀ ਦੇ ਵਿੱਚ ਸਾਰਾ ਘਰ ਢਹਿ ਗਿਆ। ਮੇਰੀ ਪੋਤੀ ਜੀ ਆ ਧੁੱਪੇ ਪੜ ਰਹੀ ਆ। ਮੈਂ ਦੇਖੋ ਜੀ, ਮੇਰੀ ਹੱਥ ਬੰਨ ਕੇ ਬੇਨਤੀ ਹੈ, ਮੈਂ ਸਰਕਾਰ ਨੂੰ ਬੇਨਤੀ ਕਰ ਰਹੀ ਹਾਂ। ਵੇ ਲੋਕੋ, ਓਏ ਮੈਂ ਮਰ ਗਈ ਵੇ ਲੋਕੋ, ਮੇਰਾ ਘਰ ਲੁੱਟ ਲਿਆ ਵੇ, ਮੇਰਾ ਘਰ ਲੁੱਟ ਲਿਆ ਲੋਕੋ, ਵੇ ਮੇਰਾ ਪਰਿਵਾਰ ਮਰ ਗਿਆ ਲੋਕੋ, ਵੇ ਸਾਡੀ ਕੋਈ ਸੁਣ ਨਹੀਂ ਰਿਹਾ ਵੇ ਲੋਕੋ, ਕੋਈ ਸਾਡੀ ਸੁਣ ਨਹੀਂ ਰਿਹਾ। ਵੇ ਮੇਰੇ ਜਵਾਕ ਰੁਲ ਗਏ ਵੇ ਲੋਕੋ, ਵੇ ਮੇਰਾ ਪਰਿਵਾਰ ਰੁਲ ਗਿਆ ਵੇ, ਹੁਣ ਸਾਨੂੰ ਕੋਈ ਘਰ ਨਹੀਂ ਪਾਉਣ ਦੇ ਰਿਹਾ ਵੇ ਲੋਕੋ, ਇਹ ਸਾਡਾ ਪਰਿਵਾਰ ਰੁਲ ਗਿਆ। ਮੇਰੇ ਪੋਤੇ ਪੋਤੀਆਂ ਧੁੱਪ 'ਚ ਪੜਦੀਆਂ ਨੇ। ਆ ਦੇਖੋ ਜੀ, ਸਾਡਾ ਜਮੀ ਬੇੜਾ ਬੈਠ ਗਿਆ। ਮੈਂ ਪਿੱਟਦੀ ਹਾਂ, ਸਾਨੂੰ ਕੋਈ ਪਾਣ ਨਹੀਂ ਦੇਣਾ ਘਰ। ਆਏ ਮੈਂ ਭਗਵੰਤ ਮਾਨ ਆ, ਮੈਂ ਬੇਨਤੀ ਕਰਦੀ ਹਾਂ ਤੇਰੇ ਮੂਹਰੇ, ਮੈਂ ਬੇਨਤੀ ਕਰਦੀ ਹਾਂ, ਸਾਡੇ ਸਰਕਾਰ ਸੁਣੋ, ਸੁਣੋ ਸਾਡੀ, ਸਾਡੀ ਸੁਣ ਲਓ ਸਰਕਾਰ ਆ। ਮੈਂ ਬੇਨਤੀ ਕਰਦੀ ਹਾਂ, ਮੈਂ ਜਮੀ ਉਜੜੀ ਪਈਆਂ ਜੀ, ਮੈਨੂੰ ਦੇਖ ਲਓ, ਮੇਰਾ ਉਰੇ ਕੋਈ ਹੀਲਾ ਨਹੀਂ। ਮੇਰੇ ਜਵਾਕ ਆ ਬੈਠੇ ਨੇ, ਧੁੱਪੇ ਪੜ ਰਹੇ ਨੇ। ਮੈਂ ਹੱਥ ਬੰਨ੍ਹਦੀ ਹਾਂ ਜੀ ਤੁਹਾਡੇ ਮੂਹਰੇ, ਮੇਰੀ ਸਰਕਾਰ ਸੁਣ ਲਓ, ਕੋਈ ਮੈਨੂੰ ਘਰ ਨਹੀਂ ਪਾਣ ਦੇ ਰਿਹਾ ਹੈਗਾ।
ਨਾਮ ਹੈ ਤੁਹਾਡਾ?
ਅਮਰਜੀਤ ਕੌਰ ਹੈ।
ਕਿਹੜਾ ਪਿੰਡ ਹੈ ਤੁਹਾਡਾ?
ਬਲਿਆਲਾ ਜੀ।
ਠੀਕ ਹੈ, ਕੀ ਗੱਲਬਾਤ ਹੋਈ ਹਨੇਰੀ ਕਰਕੇ ਤੁਹਾਡਾ ਘਰ?
ਇਹ ਸਾਡਾ ਨੇਰੀ ਕਰਕੇ ਘਰ ਡਿੱਗਿਆ ਜੀ, ਸਾਨੂੰ ਹੁਣ ਪਿੰਡ ਦੇ ਪਾਉਣ ਨਹੀਂ ਦੇ ਰਹੇ ਜੀ।
ਅੱਛਾ, ਕਿਉਂ ਨਹੀਂ ਪਾਉਣ ਦੇ ਰਹੇ?
ਹਾਂ, ਪਾਉਣ ਨਹੀਂ ਦੇ ਰਹੇ ਜੀ, ਕਹਿੰਦੇ ਇਹ ਉਰੇ ਪਾਉਣਾ ਹੀ ਨਹੀਂ ਹੈਗਾ ਘਰ ਜੀ। ਮੇਰੇ ਬੱਚੇ ਰੁਲਦੇ ਫਿਰਦੇ ਨੇ ਜੀ।
ਕਿੰਨੇ ਸਮੇਂ ਤੋਂ ਤੁਸੀਂ ਇੱਥੇ ਰਹਿ ਰਹੇ ਹੋ?
ਇੱਥੋਂ ਜੀ ਅਸੀਂ 15 ਸਾਲ ਹੋ ਗਏ ਜੀ।
ਠੀਕ ਹੈ।
ਹਾਂ, 15 ਸਾਲ ਹੋ ਗਏ ਜੀ। ਹੁਣ ਸਾਨੂੰ ਕਹਿੰਦੇ ਨੇ, ਉਦੋਂ ਤਾਂ ਪਿਛਲੀ ਪੰਚਾਇਤ ਨੇ ਸਾਨੂੰ ਕੋਈ ਕਿਸੇ ਨੇ ਕੁਛ ਨਹੀਂ ਕਿਹਾ ਜੀ, ਹੁਣ ਵਾਲੇ ਸਾਨੂੰ ਕੋਈ ਉਰੇ ਪਿੰਡ ਦੇ ਪਾਉਣੇ ਨਹੀਂ ਦਿੰਦੇ ਜੀ ਜਗ੍ਹਾ।
ਠੀਕ ਹੈ, ਇਹ ਜਗ੍ਹਾ ਸ਼ਾਮਲਾਟ ਦੀ ਹੈ?
ਹਾਂ, ਸ਼ਾਮਲਾਟ ਦੀ ਹੈ ਜੀ ਜਗ੍ਹਾ।
ਤੁਹਾਨੂੰ ਕਿਹੜੇ ਸਰਪੰਚ ਬਿਠਾ ਕੇ ਗਏ ਸੀ, ਕਦੋਂ?
ਸਾਨੂੰ ਜੀ ਸੋਨੀ ਮੈਂਬਰ ਨੇ ਬਿਠਾਇਆ ਸੀ ਜੀ।
ਠੀਕ ਹੈ, ਕਿੰਨਾ ਸਮਾਂ ਹੋ ਗਿਆ?
ਸਾਨੂੰ ਹੋ ਗਏ ਜੀ 15 20 ਸਾਲ ਹੋ ਗਏ।
ਠੀਕ ਹੈ।
ਹਾਂ ਜੀ।
ਸੋ ਹੁਣ ਤੁਹਾਨੂੰ ਘਰ ਨਹੀਂ ਪਾਉਣ ਦਿੱਤਾ?
ਨਾ, ਪਾਉਣ ਨਹੀਂ ਦਿੰਦੇ ਜੀ ਸਾਨੂੰ ਘਰ ਤਾਂ ਹੁਣ।
ਠੀਕ, ਅਸੀਂ ਦੇਖਿਆ ਤੁਸੀਂ ਸਰਕਾਰ ਤੋਂ ਵੀ ਗੁਹਾਰ ਲਗਾ ਰਹੇ ਹੋ।
ਹਾਂ ਜੀ, ਸਰਕਾਰ ਤੋਂ ਹੱਥ ਬੰਨ ਕੇ ਬੇਨਤੀ ਹੈ ਜੀ ਸਰਕਾਰ ਨੂੰ, ਸਰਕਾਰ ਤੋਂ ਮੈਂ ਮਦਦ ਲੈ ਰਹੀ ਹਾਂ ਜੀ ਵੀ ਮੈਨੂੰ ਮਦਦ ਦੇਵੇ ਸਰਕਾਰ, ਵੀ ਘਰ ਪਾਉਣਾ ਦਿੱਤਾ ਜਾਵੇ ਜੀ।
ਪਾਉਣਾ ਦਿੱਤਾ ਜਾਵੇ।
ਮੈਂ ਕੋਈ ਹਜੇ ਪੈਸਾ ਨਹੀਂ ਲੈਣਾ ਉਹਨਾਂ ਸਰਕਾਰ ਤੋਂ, ਵੀ ਮੈਨੂੰ ਤਾਂ ਆਪਦਾ ਬਸ ਘਰ ਪਾ ਉਰੇ ਮੈਨੂੰ ਪਾਉਣ ਤੋਂ ਮਨਾ ਨਾ ਕਰਨ ਜੀ।
ਢਹਿ ਢੇਰੀ ਕਿਸ ਤਰੀਕੇ ਹੋਇਆ ਸੀ?
ਇਹ ਤਾਂ ਜੀ ਉਹ ਨੇਰੀ ਦੇ ਵਿੱਚ ਉੱਡਿਆ ਤੂਫਾਨ ਦੇ ਵਿੱਚ ਮੇਰਾ ਘਰ ਢਹਿਆ।
ਤੂਫਾਨ ਆਇਆ ਸੀ ਜੀ।
ਤੂਫਾਨ ਦੇ ਵਿੱਚ ਮੈਂ ਅੰਦਰ ਤੀ, ਮੇਰੇ ਜਵਾਕ ਤੇ ਅੰਦਰ ਸੱਟਾਂ ਪੇਟਾਂ ਤੋਂ ਬਚ ਗਏ, ਮੇਰੇ ਸੱਟ ਜ਼ਰੂਰ ਲੱਗੀ ਹੈ।
ਮੇਰੇ ਡੰਗਰ ਦਬ ਗਏ ਸੀ।
ਡੰਗਰ ਦਬ ਕੇ ਦੇ ਜੀ ਸਾਡੇ, ਉਹਨਾਂ ਤੋਂ ਉਹ ਹੋਇਆ ਜੀ। ਮੈਂ ਕਹਿੰਦੀ ਵੀ
ਤਾਂ ਲੱਗਦਾ ਪਿੰਡ ਵਾਸੀਆਂ ਨੂੰ ਮਦਦ ਕਰਨ ਦੀ ਬਜਾਏ ਤੁਹਾਨੂੰ ਜਿਹੜਾ ਰਹਿਣ ਦੇ ਲਈ ਵੀ ਰੋਕਿਆ ਜਾ ਰਿਹਾ।
ਹਾਂ, ਰੋਕਿਆ ਜਾ ਰਿਹਾ ਜੀ। ਹਾਂ ਜੀ, ਭਗਵੰਤ ਮਾਨ ਮੂਹਰੇ ਮੈਂ ਬੇਨਤੀ ਕਰਦੀ ਹਾਂ ਜੀ, ਭਗਵੰਤ ਮਾਨ ਮੈਨੂੰ ਸਹਾਇਤਾ ਹੀ ਦੇ ਦੇ ਜੀ। ਹੁਣ ਮੈਂ ਉਹ ਤੋਂ ਐਨ ਪੂਰੀ ਰਿਹਾ ਉਹ ਮੰਨਦੇ ਜੀ, ਹੱਥ ਬੰਨ ਕੇ ਬੇਨਤੀ ਹੈ। ਸਾਡਾ ਉਰੇ ਕੁਝ ਵੀ ਨਹੀਂ ਰਿਹਾ ਜੀ, ਸਾਡਾ ਘਰ ਪੈਣਾ ਚਾਹੀਦਾ ਜੀ ਉਰੇ।
ਨਾਮ ਹੈ ਤੁਹਾਡਾ?
ਸੀਮਾ ਜੀ ਮੇਰਾ ਨਾਮ।
ਠੀਕ ਹੈ, ਕੀ ਗੱਲਬਾਤ ਹੋਈ ਹੈ ਸਰ?
ਇਹ ਜੀ ਨੇਰੀ ਚ ਘਰ ਡਿੱਗਿਆ ਸੀ ਜੀ ਸਾਡਾ ਕਮਰਾ, ਵੀ ਬਹੁਤ ਵੱਡਾ ਤੂਫਾਨ ਆਇਆ ਤੀ। ਵੀ ਅਸੀਂ ਐਂ ਹੀ ਬੇਨਤੀ ਕਰਦੇ ਹਾਂ ਵੀ ਜੀ ਮੇਰਾ ਕਮਰਾ ਤੀ, ਮੇਰੇ ਬੱਚੇ ਧੁੱਪੇ ਪੜ੍ਹਦੇ ਹੈਗੇ, ਵੀ ਭਗਵੰਤ ਮਾਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਮੇਰਾ ਘਰ ਕੀਤਾ ਜਾਵੇ, ਵੀ ਉਹ ਗਰੀਬਾਂ ਦੀ ਸੁਣਦੇ ਨੇ।
ਹੁਣ ਰੁਕਾਵਟ ਕੀ ਆ ਰਹੀ ਹੈ?
ਵੀ ਸਾਨੂੰ ਜੀ ਸਰਪੰਚ ਸਾਹਿਬ ਰੋਕਦਾ ਜੀ, ਤੇ ਪੰਚਾਇਤ ਸਾਡੇ ਪਿੰਡ ਦੀ ਇਹ ਜਿਹੜੇ ਉਹ ਲੋਕ ਨੇ ਇਹ ਵੀ ਰੋਕਦੇ ਨੇ ਵੀ ਅਸੀਂ ਪਾਉਣ ਨਹੀਂ ਦੇਣਾ ਹੈਗਾ ਇਹਨਾਂ ਨੂੰ।
ਇਹ ਜਗ੍ਹਾ ਵੈਸੇ ਸ਼ਾਮਲਾਟ ਹੈ ਕਿੱਦਾਂ
ਹਾਂਜੀ, ਆਟਾ ਜਗ੍ਹਾ ਸਾਰੀ ਪੰਚਾਇਤ।
ਤੋਂ ਇੱਥੇ ਰਹਿ ਰਹੇ ਹੋ?
ਅਸੀਂ 15 ਸਾਲ।
ਠੀਕ ਹੈ, ਰੋਕ ਟੋਕ ਲੱਗੀ ਨਹੀਂ?
ਕੋਈ ਰੋਕ ਟੋਕ ਨਹੀਂ ਜੀ, ਹੁਣ ਨਵੇਂ ਸਰਪੰਚ ਮੈਂਬਰ ਬਣੇ ਨੇ, ਇਹ ਹੀ ਰੋਕਦੇ ਟੋਕਦੇ ਨੇ ਸਾਨੂੰ।
ਠੀਕ ਹੈ।
ਹੁਣ ਇਨਸਾਫ ਦੀ ਗੱਲ ਕਰ ਰਹੇ ਹੋ ਤੁਸੀਂ?
ਛੱਤ
ਹਾਂਜੀ, ਹੁਣ ਤਾਂ ਪਾਉਣ ਨਹੀਂ ਦੇ ਰਹੇ ਜੀ, ਪੈਣੀ ਚਾਹੀਦੀ ਹੈ ਵੀ ਅਸੀਂ ਕਿਵੇਂ ਇੱਥੇ ਦੇ ਆ ਜੀ।
ਕੀ ਕਹਿੰਦੇ ਕੀ ਨੇ?
ਵੀ ਉਹ ਐਂ ਕਹਿੰਦੇ ਨੇ ਜੀ ਵੀ ਇਹ ਪੰਚਾਇਤੀ ਆ, ਵੀ ਧੱਕੇ ਨਾਲ ਦੱਬੀ ਹੋਈ ਆ ਇਹਨਾਂ ਨੇ, ਵੀ ਹੋਰ ਲੋਕ ਵੀ ਬੈਠੇ ਨੇ ਜੀ, ਉਹਨਾਂ ਦਾ ਘਰ-ਬਾਰ ਵੀ ਪਏ ਹੋਏ ਨੇ, ਹੋਰ ਵੀ ਬਹੁਤ ਲੋਕ ਨੇ, ਵੀ ਮੇਰੇ ਖਟ ਉਹ।
ਤੁਹਾਡੇ ਲਈ ਰਹਿਣ ਨੂੰ ਕੋਈ ਜਗ੍ਹਾ ਨਹੀਂ ਇੱਥੇ?
ਸਾਡੇ ਕੋਲੇ ਕੋਈ ਜਗ੍ਹਾ ਨਹੀਂ ਜੀ ਕੋਈ, ਅਸੀਂ ਪੈਣ ਸੌਣ ਦਾ ਵੀ ਬਹੁਤ ਔਖਾ ਜੀ, ਮੇਰੇ ਬੱਚੇ ਵੀ ਧੁੱਪ 'ਚ ਬੈਠਦੇ ਨੇ ਰਾਤ ਨੂੰ, ਵੀ ਸਾਨੂੰ ਬਹੁਤ ਪਰੇਸ਼ਾਨ ਆ, ਮੀਂਹ ਹਨੇਰੀਆਂ ਆਉਂਦਾ, ਸਾਨੂੰ ਕੋਈ ਟਿਕਾਣਾ ਨਹੀਂ ਕਿਤੇ ਵੀ।
ਤਾਂ ਕਰਕੇ ਤੁਸੀਂ ਮੁੱਖ ਮੰਤਰੀ ਸਾਹਿਬ ਤੋਂ ਮਦਦ ਦੀ ਗੁਹਾਰ ਲਗਾ ਰਹੇ ਹੋ?
ਹਾਂਜੀ, ਅਸੀਂ ਮਦਦ, ਹਾਂਜੀ, ਸਾਨੂੰ ਮਦਦ ਬਹੁਤ ਵੀ ਉਹਦੇ ਤੋਂ।
ਕੀ ਨਾਮ ਹੈ ਜੀ?
ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸਰਦਾਰ ਜਗਬੀਰ ਸਿੰਘ, ਸਰਪੰਚ ਬਲਿਆਲ ਜੀ।
ਠੀਕ ਹੈ। ਭੋਲਾ ਜੀ, ਇੱਕ ਤੁਹਾਡੇ ਪਿੰਡ ਦਾ ਮਾਮਲਾ ਸਾਹਮਣੇ ਆਇਆ ਹੈ, ਗਰੀਬ ਪਰਿਵਾਰ ਦਾ ਜਿਹੜਾ ਘਰ ਢਹਿ ਗਿਆ ਸੀ, ਉਸ ਤੋਂ ਬਾਅਦ ਜਿਹੜਾ ਪਿੰਡ ਨੇ ਰੋਕਿਆ ਗਿਆ ਕਿ ਜਿਹੜਾ ਘਰ ਨਹੀਂ ਪਾਉਣਾ, ਕੀ ਮਾਮਲਾ ਕੀ ਹੈ?
ਬਿਲਕੁਲ ਜੀ, ਰੋਕਿਆ ਗਿਆ। ਉਹ ਸਾਡੀ ਸਿਆਮਲਾਟ ਜ਼ਮੀਨ ਆ ਜੀ, ਪੰਚਾਇਤੀ ਜ਼ਮੀਨ ਆ ਉਹ। ਉਹ ਜ਼ਮੀਨ ਤੇ ਦੇਖੋ ਜੀ, ਪਹਿਲਾਂ ਕਿਸੇ ਦਾ ਕੋਈ ਕਬਜ਼ਾ ਤੀ ਸਾਨੂੰ ਨਹੀਂ ਪਤਾ, ਪਿਛਲੀ ਸਰਪੰਚ ਜਿਹੜੇ ਸਰਪੰਚ ਆਏ ਨੇ, ਪੰਚਾਇਤਾਂ ਆਈਆਂ ਨੇ, ਪਰ ਅਸੀਂ ਇਸ ਟਾਈਮ ਜੋ ਸਾਨੂੰ ਪਿੰਡ ਨੇ ਸਾਨੂੰ ਸਰਪੰਚ ਚੁਣਿਆ ਗਿਆ, ਪੰਚਾਇਤ ਚੁਣੀ ਗਈ ਹੈ, ਜਿੰਨਾ ਚਿਰ ਅਸੀਂ ਹਾਂ, ਅਸੀਂ ਕਿਸੇ ਦਾ ਨਜਾਇਜ਼ ਕਬਜ਼ਾ ਨਹੀਂ ਹੋਣ ਦਿੰਦੇ।
ਠੀਕ ਹੈ ਸਰਪੰਚ ਸਾਹਿਬ, ਫਿਰ ਉਹ ਕਹਿੰਦੇ ਵੀ ਅਸੀਂ ਕਿੱਥੇ ਜਾਈਏ, ਉਹਨਾਂ ਦੇ ਫਿਰ ਰਹਿਣ ਬਸੇਰੇ ਦਾ ਵੀ ਕੋਈ ਇੰਤਜ਼ਾਮ ਕਰੋਗੇ ਜਾਂ ਕੀ ਗੱਲਬਾਤ ਹੈ?
ਉਹ ਤਾਂ ਜੀ ਉਹ ਦੇਖਣਾ ਉਹਨਾਂ ਨੇ, ਜੇ ਉਹ ਅਸੀਂ ਬਲਕਿ ਜਿਵੇਂ ਵੀ ਅੱਗੇ ਸਾਡੇ ਉੱਥੇ ਜ਼ਮੀਨ 10-11 ਕਿੱਲੇ ਸ਼ਾਮਲਾਟ ਹੈਗੀ ਹੈ, ਉਹਦੇ ਵਿੱਚੋਂ ਕੁਛ ਸਟੈਟੀ ਦੀ ਹੈ, ਕੁਛ ਡਿਸਪੈਂਸਰੀ ਹੈ, ਕੁਛ ਸਟੇਡੀਅਮ ਬਣ ਗਿਆ ਤੇ ਕੁਛ ਟੁੱਬਾ ਬਣਿਆ ਹੋਇਆ। ਬਾਕੀ ਜਿਹੜੀ ਜ਼ਮੀਨ ਰਹਿੰਦੀ ਹੈ ਉਹਦੇ ਵਿੱਚੋਂ ਜਿਵੇਂ ਵੀ ਕੋਈ ਪਾਲਿਸੀ ਆਊਗੀ ਤਾਂ ਇੱਕੋ ਜੀ ਸਾਰਿਆਂ ਨੂੰ ਵੰਡ ਕੇ ਉਸ ਹਿਸਾਬ ਨਾਲ ਵੰਡ ਕੇ ਦਿੱਤੀ ਜਾਊ, ਪਰ ਅਸੀਂ ਨਜਾਇਜ਼ ਕਬਜ਼ਾ ਨਹੀਂ ਕਰਾਉਂਦੇ। ਜੋ ਵੀ ਸਰਕਾਰ ਦੀ ਉੱਪਰ ਪਾਲਿਸੀ ਆਊ, ਅਸੀਂ ਉਸ ਹਿਸਾਬ ਨਾਲ ਦਿੱਤੀ ਹੈ।
ਹੁਣ ਉਹਨਾਂ ਨੂੰ ਤੁਸੀਂ ਉਸਾਰੀ ਮੁੜ ਤੋਂ ਉਸਾਰੀ ਕਰਨ ਤੋਂ ਰੋਕਿਆ ਹੈ ਜਾਂ ਉਹਨਾਂ ਨੂੰ ਉੱਥੋਂ ਉਠਾਇਆ ਵੀ ਜਾਊਗਾ?
ਨਹੀਂ, ਉਠਾਉਣ ਦੇ ਕੋਈ ਨਹੀਂ, ਇਹਨਾਂ ਨੂੰ ਉਸਾਰੀ ਕਰਨ ਤੋਂ ਰੋਕਿਆ ਗਿਆ ਵੀ ਅਸੀਂ ਨਜਾਇਜ਼ ਉਸਾਰੀ ਨਹੀਂ ਕਰਨ ਦੇ। ਹਾਂਜੀ।
ਤਾਂ ਜਿਹੜੇ ਹੋਰ ਨਜਾਇਜ਼ ਕਬਜ਼ੇ ਦੇ ਨਾਲ ਉਹਨਾਂ ਤੇ ਵੀ ਜਿਹੜੀ ਕਾਰਵਾਈ ਕੀਤੀ ਜਾਊਗੀ ਪਿੰਡ ਵੱਲੋਂ ਜਾਂ
ਨਹੀਂ, ਦੇਖੋ ਜੋ ਪਹਿਲਾਂ ਸਭ ਤੋਂ ਪਹਿਲਾਂ ਉਹਦੇ ਅਸੀਂ ਕੋਈ ਨਹੀਂ ਕਰ ਸਕਦੇ ਹੈਗੇ ਜੀ। ਜੋ ਅਸੀਂ ਸਾਡੇ ਹੁੰਦੇ ਹੋਊਗੀ ਉਹਨੂੰ ਅਸੀਂ ਕਰ, ਸਾਡੇ ਸਮੇਂ 'ਚ ਨਹੀਂ ਅਗਰ ਅਸੀਂ ਨਜਾਇਜ਼ ਕਰਨ ਦਿੰਦੇ।
ਸੋ ਕਹਿਣ ਦਾ ਭਾਵ ਹੈ ਜੇਕਰ ਕੋਈ ਉੱਪਰੋਂ ਪਾਲਿਸੀ ਆਉਂਦੀ ਹੈ, ਉਸ ਪਾਲਿਸੀ ਦੇ ਤਹਿਤ ਤੁਸੀਂ ਉਹਨਾਂ ਦਾ ਹੱਲ ਕਰ।
ਉਹ ਪਾਲਿਸੀ ਨਾਲ ਸਭ ਨੂੰ ਦੇਵਾਂਗੇ, ਅਸੀਂ ਵੰਡ ਕੇ ਦੇਵਾਂਗੇ।